ਹੁਣ ਗੱਲ ਕਰਦੇ ਹਾਂ ਪੰਜਾਬ 'ਚ ਲੱਗਣ ਵਾਲੇ ਬਾਇਓਗੈਸ ਪਲਾਂਟਾਂ ਦੀ, ਜਿਸ ਦੇ ਵਿਰੋਧ ਨੂੰ ਲੈ ਕੇ ਲੋਕਾਂ ਦੇ ਨੁਮਾਇੰਦਿਆਂ ਨੇ ਸਰਕਾਰ ਦੇ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ, ਜਿਸ ਤੇ ਸਰਕਾਰ ਨੇ ਇਸ ਮਾਮਲੇ ਦੇ ਲਈ ਕਮੇਟੀ ਬਣਾਉਣ ਦਾ ਭਰੋਸਾ ਦਿੱਤਾ ਹੈ। ਪੰਜਾਬ 'ਚ 7 ਥਾਵਾਂ ਤੇ ਲੱਗਣ ਵਾਲੇ 7 ਬਾਇਓਗੈਸ ਪਲਾਂਟਾਂ ਦਾ ਵਿਰੋਧ ਹੋ ਰਿਹਾ ਹੈ। ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਇਸ ਵਿਚਾਲੇ ਇਹ ਮਾਮਲਾ ਸਰਕਾਰੀ ਦਰਬਾਰੇ ਵੀ ਪਹੁੰਚਿਆ। ਲੁਧਿਆਣਾ, ਜਲੰਧਰ ਤੇ ਪਟਿਆਲਾ 'ਚ ਪਿੰਡਾਂ ਦੇ ਲੋਕਾਂ ਦਾ ਵਫਦ ਚੰਡੀਗੜ੍ਹ ਪਹੁੰਚਿਆ ਤੇ ਕੈਬਨਿਟ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਜਿਸ 'ਚ ਲੋਕਾਂ ਦੇ ਨੁਮਾਇੰਦਿਆਂ ਨੇ ਆਪਣਾ ਪੱਖ ਰੱਖਿਆ ਤੇ ਕਿਹਾ ਕਿ ਬਾਇਓਗੈਸ ਦੇ ਇਹਨਾਂ ਪਲਾਂਟਾਂ ਦੇ ਨਾਲ ਕੈਂਸਰ ਵਰਗੀਆਂ ਖਤਰਨਾਕ ਬਿਮਾਰੀਆਂ ਫੈਲ ਸਕਦੀਆਂ ਨੇ।
ਜ਼ੋਰ ਇਸ ਗੱਲ ਤੇ ਲਾਇਆ ਹੈ ਕਿ ਬਾਇਓਗੈਸ ਫੈਕਟਰੀਆਂ ਟੈਕਨੀਕਲੀ ਵੀ ਔਰ ਵਿਗਿਆਨਕ ਤੌਰ ਤੇ ਵੀ ਇਹ ਗ੍ਰੀਨ ਟੈਕਨੋਲੋਜੀ ਦੀਆਂ ਫੈਕਟਰੀਆਂ ਨਹੀਂ ਹੈ, ਇਹ ਰੈੱਡ ਜ਼ੋਨ ਦੀਆਂ ਫੈਕਟਰੀਆਂ। ਇਹ ਕੈਂਸਰ ਪੈਦਾ ਕਰਨਗੀਆਂ, ਸਾਡੇ ਲੋਕਾਂ ਨੂੰ ਮਾਰਨਗੀਆਂ, ਇਹਨਾਂ ਹਾਰਮੋਨਲ ਵਿਗਾੜ ਪੈਦਾ ਹੋਊਗਾ ਔਰ ਸਾਡਾ ਵਾਤਾਵਰਨ ਹੈ ਜਿਹੜਾ, ਖੇਤੀ ਹੈ ਜਿਹੜੀ, ਪਾਣੀ ਹੈ ਜਿਹੜਾ, ਹਵਾ ਜਿਹੜੀ, ਸਾਹ ਲੈਣਾ ਜਿਹੜਾ, ਉਹ ਸਾਡਾ ਜਿਹੜਾ ਬਹੁਤ ਵੱਡੀ ਪੱਧਰ ਤੇ ਨਿਗਰੂਗਾ।
ਮੰਤਰੀਆਂ ਨੇ ਨੁਮਾਇੰਦਿਆਂ ਦੇ ਵੱਲੋਂ ਰੱਖੇ ਤਰਕ ਨੂੰ ਗੰਭੀਰਤਾ ਦੇ ਨਾਲ ਸੁਣਿਆ ਤੇ ਕਿਹਾ ਕਿ ਘੁੰਗਰਾਲੀ ਰਾਜਪੂਤਾਂ ਦੀ ਫੈਕਟਰੀ ਹਾਲੇ ਨਹੀਂ ਚੱਲੇਗੀ। ਇਸ ਦੇ ਨਾਲ ਹੀ ਸਰਕਾਰ ਨੇ ਇਸ ਮਾਮਲੇ 'ਚ ਇੱਕ ਕਮੇਟੀ ਬਣਾਉਣ ਦਾ ਭਰੋਸਾ ਦਿੱਤਾ ਹੈ, ਜਿਸ 'ਚ ਸਰਕਾਰ, ਕਿਸਾਨ ਤੇ ਮਾਹਰ ਸ਼ਾਮਲ ਕੀਤੇ ਜਾਣਗੇ, ਜਿਨ੍ਹਾਂ ਦੀ ਰਿਪੋਰਟ ਤੋਂ ਬਾਅਦ ਹੀ ਅਗਲੀ ਰਣਨੀਤੀ ਬਣਾਈ ਜਾਵੇਗੀ।
ਸੁਣਨ ਤੋਂ ਬਾਅਦ ਸਾਡੇ ਨਾਲ ਇੱਕ ਗੱਲ ਤੈਅ ਕੀਤੀ ਵੀ ਦੋਹੇ ਧਿਰਾਂ, ਤੁਸੀਂ, ਅਸੀਂ ਤੇ ਸਰਕਾਰ ਜਾਂ ਐਕਸਪਰਟ ਸਾਇੰਸਦਾਨ ਬੈਠਣਗੇ, ਸਾਂਝੀ ਕਮੇਟੀ ਬਣੂਗੀ। ਸਾਂਝੀ ਕਮੇਟੀ ਨਾਲ ਡਿਸਕਸ ਕਰਕੇ ਸਾਰਾ ਕੁਝ ਕੀ ਰਿਜ਼ਲਟ ਨਿਕਲਦਾ। ਅਮਰ ਅਰੋੜਾ ਨੇ ਕਿਹਾ ਵੀ ਇਹ ਸੱਚਮੁੱਚ ਹੀ ਕੈਂਸਰ ਕਰਦੀਆਂ, ਸਿਹਤ ਵਿਗਾੜਦਾ, ਅਸੀਂ ਫੈਕਟਰੀਆਂ ਦੇ ਲਾਇਸੈਂਸ ਰੱਦ ਕਰ ਦਿਆਂਗੇ।
ਉਧਰ ਲੁਧਿਆਣਾ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤੀ ਵਿਗਿਆਨੀ ਡਾਕਟਰ ਇਕਬਾਲ ਸਿੰਘ ਨੇ ਪਲਾਂਟ ਲੱਗਣ ਦੇ ਨਾਲ ਕੋਈ ਨੁਕਸਾਨ ਨਾ ਹੋਣ ਦੀ ਗੱਲ ਆਖੀ ਹੈ।
ਬਾਇਓਗੈਸ ਜਿਹੜੀ ਹੈਗੀ ਇੱਕ ਸਾਫ਼ ਸੁਥਰਾ ਫਿਊਲ ਹੈ। ਜਿਹੜੇ ਆਪਣੇ ਬਿਮਾਰੀ ਵਾਲੇ ਜਿਹੜੇ ਵਿਸ਼ਾਣੂ ਹੁੰਦੇ ਨੇ, ਉਹ ਜਿਹੜੇ ਜਦੋਂ ਬਾਇਓਗੈਸ, ਜਿਹੜੇ ਗੋਬਰ ਹੋ ਗਿਆ ਜਾਂ ਉਹ ਇਹਦੇ 'ਚ ਕਿਰਿਆ ਹੁੰਦੀ ਹੈ ਜਿਹੜੀ ਬਾਇਓਗੈਸ ਪ੍ਰਾਪਤ ਕਰਨ ਦੀ, ਉਹਦੇ ਵਿੱਚ ਜਿਹੜੇ ਹੈਗੇ ਨੇ ਖਤਰਨਾਕ ਵਿਸ਼ਾਣੂ ਮਰ ਜਾਂਦੇ ਨੇ ਤੇ ਇਹਨਾਂ ਤੋਂ ਜਿਹੜੀ ਹੈਗੀਆਂ ਇਹ ਆਪਾਂ ਇੱਕ ਬਿਮਾਰੀ ਰਹਿਤ ਮਟੀਰੀਅਲ ਹੁੰਦਾ। ਤੇ ਦੂਸਰਾ ਜਿਹੜੇ ਗੋਬਰ ਜਿਹੜੇ ਨਾਲ ਜਿਹੜੇ ਬਾਹਰ ਨਿਕਲਦਾ ਹੈ, ਜਿਹੜਾ ਸਲਰੀ ਆਪਾਂ ਕਹਿੰਦੇ ਆ, ਉਹ ਵੀ ਜਿਹੜੀ ਹੈਗੀ ਆ ਉਹਦੇ ਤੋਂ ਜਿਹੜੀ ਸਮੈਲ ਵਗੈਰਾ ਜਿਹੜੀ ਹੁੰਦੀ ਹੈ, ਉਹ ਵੀ ਆਪਣੀ ਖਤਮ ਹੋ ਜਾਂਦੀ ਹੈ।
ਦੱਸ ਦਈਏ ਕਿ ਇਹ ਫੈਕਟਰੀਆਂ ਲੁਧਿਆਣਾ ਦੇ ਘੁੰਗਰਾਲੀ ਰਾਜਪੂਤਾਂ, ਅਖਾੜਾ ਮੁਸ਼ਕਾਬਾਦ ਅਤੇ ਪੰਦੂੜੀ 'ਚ ਤੇ ਜਲੰਧਰ 'ਚ ਭੋਗਪੁਰ, ਕੰਧਾਲਾ ਗੁਰੂ ਭੋਗਪੁਰ ਤੇ ਪਟਿਆਲਾ ਦੇ ਕਕਰਾਲਾ 'ਚ ਲੱਗ ਰਹੀਆਂ ਨੇ। ਭਾਵੇਂ ਇਹਨਾਂ ਫੈਕਟਰੀਆਂ ਦਾ ਵਿਰੋਧ ਹੋ ਰਿਹਾ ਹੈ, ਪਰ ਜੇ ਇਹ ਫੈਕਟਰੀਆਂ ਨਹੀਂ ਲੱਗਣਗੀਆਂ ਤਾਂ ਸੂਬੇ 'ਚ ਨਿਵੇਸ਼ਕ ਕਿੱਥੋਂ ਆਉਣਗੇ ਤੇ ਜੇ ਕਿਸੇ ਨੇ ਨਿਵੇਸ਼ ਹੀ ਨਹੀਂ ਕੀਤਾ ਤਾਂ ਸੂਬੇ ਦਾ ਵਿਕਾਸ ਕਿਵੇਂ ਹੋਵੇਗਾ ਤੇ ਨੌਜਵਾਨਾਂ ਨੂੰ ਰੋਜ਼ਗਾਰ ਕਿੱਥੋਂ ਮਿਲੇਗਾ?
Bureau report, news 18 Punjab.